ਤੁਹਾਨੂੰ ਇੱਕ ਟੌਪ ਦੀ ਮੱਝ ਦਿਖਾਉਂਦੇ ਆ, ਬਹੁਤ ਵੱਡਾ ਕੱਦ ਕਾਠ ਆ, ਚੰਗੀ ਸਮੀ ਭਲੀ ਆ। ਸਿੰਗਾਂ ਦੀ ਕੁਆਲਿਟੀ ਦੇਖੋ ਇਹਦੀ, ਜ਼ਬਰਦਸਤ ਹੈਗੀ, ਵੱਡੇ ਢਾਂਚੇ ਦੀ ਹੈਗੀ। ਬਾਈ ਨੇ ਫੁਲਕਾਰੀ ਪਾ ਕੇ ਸ਼ਿੰਗਾਰੀ ਵੀ ਆ ਪੂਰੀ, ਚੌੜੀ ਚੂੜੀ ਬਹੁਤ ਆ। ਬਾਕੀ ਅਡਰ ਦੇਖੋ ਇਹਦਾ, ਆਰਡਰ ਬਹੁਤ ਜ਼ਬਰਦਸਤ ਹੈਗਾ ਤੇ ਕੋਈ ਕਮੀ ਨਹੀਂ ਹੈਗੀ।
ਥਣ ਲੇਵੇ ਦੀ ਸਾਫ ਚੰਗੇ ਆਰਡਰ ਦੀ।
ਦੇਖੋ ਬਾਡੀ ਬਣਤਰ ਬਹੁਤ ਚੰਗੀ ਆ, ਤਾਜ਼ੀ ਸੂਈ ਆ। ਅਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣ ਤੁਹਾਨੂੰ ਬਹੁਤ ਚੰਗੇ ਹੈਗੇ। ਤੇ ਬਾਕੀ ਤੁਹਾਨੂੰ ਫੇਸ ਵੀ ਆਪਾਂ ਦੁਬਾਰੇ ਦਿਖਾ ਦਿੰਨੇ ਆ। ਸਿੰਗ ਐਨ ਜਮਾ ਕੁੰਡੇ ਆ, ਦੇਖੋ।
ਅੱਠ ਤਰੀਕ ਨੂੰ ਸੂਈ ਹੈ ਵੀਰੇ ਆ ਆਪਣੇ ਹਿਸਾਬ। ਹਾਂ,
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਮੇਰਾ ਜਿੰਦਰ ਹੈ, ਪਿੰਡ ਕੁੰਬੜਵਾਲਾ, ਕੱਟੂ ਵਾਲੀਆਂ ਦੇ ਕੋਲੇ।
ਹਾਂਜੀ, ਜ਼ਿਲ੍ਹਾ ਬਰਨਾਲਾ ਪੈ ਜਾਂਦਾ, ਜ਼ਿਲ੍ਹਾ ਸੰਗਰੂਰ ਪੈ ਜਾਂਦਾ।
ਹਾਂ, ਨਾ ਸੰਗਰੂਰ। ਹਾਂ,
ਠੀਕ ਹੈ। ਤੇ ਜਿਹੜੀ ਆਪਾਂ ਬਾਈ ਇਹ ਮੱਝ ਲੈ ਕੇ ਆਏ ਆ, ਕੀ ਡਿਟੇਲ ਆ, ਕਿਹੜਾ ਸੂਆ ਸੂਈ ਵੀ ਆ ਇਹ?
ਸੂਆ ਜੀ ਹੁਣ ਤੀਜਾ ਸੂਈ ਹੈ,
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਠ ਤਰੀਕ ਨੂੰ ਸੂਈ ਹੈ ਵੀਰੇ, ਸ਼ਾਮ ਨੂੰ।
ਅੱਠ ਤਰੀਕ ਦੀ, ਅੱਜ ਹੋ ਗਈ ਗਿਆਰਾਂ, ਤਿੰਨ ਕੁ ਦਿਨ ਹੀ ਹੋਏ ਆ ਹਨਾ।
ਹਾਂ ਹਾਂ, ਤਿੰਨ ਦਿਨ ਹੀ ਹੋਏ ਨੇ।
ਤੇ ਬੱਚਾ ਕੀ ਆ?
ਹਾਂ, ਬੱਚਾ ਮੈਂ ਕਿਹਾ ਵੀਰੇ ਕੋਹੇ ਨੂਰ ਦੀ ਕੱਟੀ ਹੈ।
ਅੱਛਾ, ਕੋਹੇ ਨੂਰ ਸਾਹ ਦੀ ਕੱਟੀ ਆ, ਲక్ష్ਮੀ ਡੈਰੀ ਵਾਲਿਆਂ ਦੇ ਦੀ ਹਨਾ।
ਹਾਂ ਹਾਂ, ਸਾਰਾ ਐਡਰੈਸ ਦੇ ਦਾਂਗੇ।
ਲਓ ਵੀ ਦੋਸਤੋ ਦੇਖੋ, ਕੋਹੇ ਨੂਰ ਦੀ ਕੱਟੀ ਆ, ਵਾਧੇ ਵਾਲੀ ਗੱਲ ਆ ਕਿਉਂਕਿ ਬਹੁਤ ਟੌਪ ਦਾ ਬੁੱਲ ਆ। ਮੱਝ ਵੀ ਚੰਗੀ ਆ ਤੇ ਨਾਲ ਕੱਟੀ ਵੀ ਚੰਗੀ ਆ ਗਈ, ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਆ।
ਨਾੜੂਏ ਵੀਰੇ ਨਾਲ ਹੀ ਵਾਲਿਆ ਦੇ, ਅਗਲਾ ਊਂ ਕਹਿੰਦਾ ਝੂਠ ਬੋਲਦੇ ਨੇ। ਆ ਨਾੜੂਆ ਨਾਲ ਹੀ ਹੈ।
ਨਾੜਗਾ ਹਜੇ ਨਾਲ ਆ, ਬਿਲਕੁਲ ਤਾਜ਼ੀ ਸੂਈ ਆ। ਦੇਖੋ ਵਾਧੇ ਵਾਲੀ ਗੱਲ ਹੀ ਆ ਇੱਕ ਤਰ੍ਹਾਂ ਦੀ।
ਹਾਂ, ਹਾਲੇ ਤਾਂ ਬੌਲੀ ਹੈ, ਸਮਝ ਲਓ ਚੌਦਾਂ ਪੰਦਰਾਂ ਲੀਟਰ ਹੁਣ ਇਸ ਟਾਈਮ ਬੋਲੋ ਤਿਆਰ ਆ।
ਤੁਸੀਂ ਕੱਟੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆਗੇ। ਕਿੰਨਾ ਬੋਲਾ ਤਿਆਰ ਆ ਬਾਈ?
ਚੌਦਾਂ ਪੰਦਰਾਂ ਲੀਟਰ ਵੀਰੇ ਤਿਆਰ ਆ।
ਤਿਆਰ ਹੈਗਾ।
ਹਾਂ, ਅਠਾਰਾਂ ਸੂਏ ਵੀਰੇ ਇਹਨੇ ਪਿਛਲੇ ਸੂਏ ਦਿੱਤਾ।
ਕਿੰਨਾ ਦੁੱਧ ਪਾ ਸਕਦੀ ਆ? ਅਠਾਰਾਂ।
ਹਾਂ, ਆਪਾਂ ਨੂੰ ਮਾਲਕ ਨੇ ਦੱਸ ਕੇ ਦਿੱਤਾ, ਤੇ ਆਪਾਂ ਚੱਲ ਬਾਹਲਾ ਤਾਂ ਕਹਿੰਦੇ ਵੀ ਅਠਾਰਾਂ ਲੀਟਰ ਦਾ ਇਹ ਟਾਈਮ ਦੇ ਹੀ ਦੇਣਾ ਇਹਨੇ ਆਹ ਸੂਏ, ਕਿੰਨਾ ਵੀ ਅਗਲੇ ਨੇ ਦੱਸਿਆ।
ਠੀਕ ਹੈ ਜੀ, ਅਠਾਰਾਂ ਤਾਂ ਦੇ ਦੂ ਹਨਾ। ਹੂੰ, ਬਾਕੀ ਸੇਵਾ ਤੇ ਆ ਫਿਰ ਵੱਧ ਵੀ ਸਕਦੀ ਆ ਨਾ।
ਹਾਂ, ਬਾਕੀ ਅਗਲੀ ਸੇਵਾ ਦੇ ਵੀਰੇ, ਬਾਕੀ ਅਗਲਾ ਕਿਹੜਾ ਲਊਗਾ ਉਹਨੂੰ ਦਿੰਦੀ ਹੀ ਆ ਹੁਣ।
ਠੀਕ ਆ, ਬਾਕੀ ਪਤਾ ਲੱਗ ਜਾਂਦਾ ਜਾਨਵਰ ਦਾ ਹਨਾ।
ਹਾਂ
ਤੇ ਆਪਣਾ ਕੰਮ ਵਪਾਰ ਦਾ ਬਾਈ?
ਹਾਂ ਵੀਰੇ, ਵਪਾਰ ਦਾ।
ਠੀਕ ਹੈ। ਤੇ ਇੱਥੇ ਆਪਾਂ ਇਹ ਇੱਕ ਹੀ ਲੈ ਕੇ ਆਏ ਆ?
ਹਾਂ, ਇੱਕ ਲੈ ਕੇ ਆਏ।
ਠੀਕ ਆ। ਤੇ ਪਸ਼ੂ ਬਾਈ ਰੂਟੀਨ ਦੇ ਵਿੱਚ ਹੁੰਦੇ ਆਪਣੇ ਘਰੇ?
ਹਾਂ ਵੀਰੇ, ਲੈ ਲੈਣਾ ਇੱਕ ਅੱਧੀ ਆਪਾਂ, ਬਾਹਲਾ ਵੱਡਾ ਨਹੀਂ ਕੰਮ ਕਰਦੇ, ਇੱਕ ਦੋ ਚੰਗਾ ਪਸ਼ੂ ਹੀ ਲੈਂਦੇ ਆ।
ਠੀਕ ਆ, ਜ਼ਿਆਦਾ ਨਹੀਂ ਜਾਣੀ, ਜ਼ਿਆਦਾ ਨਹੀਂ ਜਾਣੀ। ਠੀਕ ਆ, ਮੱਝਾਂ ਦਾ ਜਾਂ ਇਕੱਲੀਆਂ ਦਾ?
ਹਾਂ, ਮੱਝਾਂ ਵੀ ਲੈ ਲੈਣਾ, ਗਾਈਆਂ ਵੀ ਲੈ ਲੈਣੇ, ਪਸ਼ੂ ਆਪਾਂ ਲੈਨੇ ਚੰਗੇ।
ਗਾਈਆਂ ਵੀ ਲੈ ਲੈਂਦੇ ਹੋ, ਲੈਂਦੇ ਜਾਣੀ ਚੰਗੇ ਹੋ, ਲੈਂਦੇ ਚੰਗੇ ਹੋ।
ਹਾਂ
ਠੀਕ ਆ। ਤੇ ਬਾਈ ਕਈ ਵਾਰੀ ਕਿਸੇ ਨੇ ਘਰੋਂ ਖਰੀਦਣਾ ਹੁੰਦਾ ਚੰਗਾ ਪਸ਼ੂ ਹੈ ਨਾ, ਉਹ ਵੀ ਖਰੀਦ ਸਕਦਾ ਗਾ, ਫੋਨ ਕਰਕੇ ਆ ਜੇ ਹਨਾ।
ਹਾਂ, ਆਪਾਂ ਨੂੰ ਹਾਂ ਫੋਨ ਕਰਕੇ ਪੁੱਛ ਲਵੇ ਵੀ ਪਹਿਲਾਂ ਡੰਗਰ ਕਈ ਵਾਰ ਵਿਕ ਵੀ ਜਾਂਦੇ ਆ, ਜਾ ਵੀ ਜਾਂਦੇ ਆ।
ਠੀਕ ਹੈ, ਵੀ ਕਾਲ ਕਰ ਲਿਆ ਨਾ, ਕਾਲ ਕਰਕੇ ਗੱਲਬਾਤ ਕਰ ਸਕਦਾ।
ਹਾਂ ਹਾਂ,
ਠੀਕ ਹੈ ਜੀ। ਤੇ ਆਪਾਂ ਬਾਈ ਮੁੱਲ ਕਿੰਨਾ ਰੱਖਦੇ ਆ ਇਹਦਾ?
ਮੁੱਲ ਵੀਰੇ ਸਾਢੇ ਤਿੰਨ ਲੱਖ ਕਰਦੇ।
ਸਾਢੇ ਤਿੰਨ ਲੱਖ। ਤੇ ਕਿੰਨੇ ਹੀ ਦੇਣੀ ਆ?
ਹਾਂ, ਸਵਾ ਤਿੰਨ ਦੀ ਵੀਰੇ ਦੇ ਦਾਂਗੇ।
ਬੋਲ ਦਿਓ।
ਬਿਆਸੀ ਅੱਠ ਸੌ ਅਠਾਸੀ ਬਾਈ ਤੇਈ ਛੇ ਸੌ ਉੱਨੀ,
ਹਾਂਜੀ, ਇੱਕ ਵਾਰੀ ਦੁਬਾਰੇ ਬੋਲ ਦਿਓ।
ਬਿਆਸੀ ਅੱਠ ਸੌ ਅਠਾਸੀ ਤੇਈ ਛੇ ਸੌ ਉੱਨੀ।
ਹਾਂਜੀ, ਠੀਕ ਹੈ ਬਾਈ, ਧੰਨਵਾਦ।
ਹਾਂ, ਧੰਨਵਾਦ।
ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਤੇ ਮੱਝ ਚੰਗੀ ਹੈ, ਬਾਕੀ ਡਿਟੇਲ ਆਪਾਂ ਸਾਰੀ ਲੈਤੀ ਆ।
ਜਦੋਂ ਮਰਜ਼ੀ ਵੀਰੇ ਫੋਨ ਲਾ ਲਿਆ, ਆਪਣਾ ਫੋਨ ਆਉਣ ਨੂੰ।
ਕੋਹੇਨੂਰ ਦੀ ਕੱਟੀ ਆ, ਤੁਸੀਂ ਦੁਬਾਰੇ ਫੇਰ ਦੇਖ ਸਕਦੇ ਹੋਗੇ।
ਹਾਂ ਵੀਰੇ, ਆਹ ਨਾੜੂਆ ਵੀ ਜਮਾ ਨਾਲ ਆ ਦੇ ਕਿੰਨਾ ਪਿਆ,
ਨਾੜਗਾ ਜਮਾ ਨਾਲ ਹੈਗਾ, ਵਾਧੇ ਵਾਲੀ ਗੱਲ ਹੀ ਹੈਗੀ।
ਐ ਝੂਠ ਵਾਲਾ ਕੰਮ ਨਹੀਂ ਹੈ।
ਤੇ ਆ ਜਾਓ ਅੱਗੇ, ਆਪਾਂ ਤੁਹਾਨੂੰ ਚੰਗੇ ਪਸ਼ੂ ਹੋਰ ਦਿਖਾਉਣੇ ਆ।
ਬਹੁਤ ਸੋਹਣੀਆਂ ਝੋਟੀਆਂ ਤੋਰ ਕੇ ਦਿਖਾਉਂਦੇ ਆਪਾਂ। ਇੱਕ ਮੋਹਰਾ ਦੇ ਵਿੱਚ ਆ, ਇੱਕ ਨੀਲੀ ਰਾਵੀ ਦੀ ਆ। ਨੀਲੀ ਰਾਵੀ ਦੀ ਝੋਟੀ ਦੇਖੋ ਤੁਸੀਂ, ਡਿਟੇਲ ਬਾਅਦ ਚ ਇਕੱਠੀਆਂ ਦੀ ਲੈ ਲਾਂਗੇ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈ, ਪਰ ਝੋਟੀ ਸੋਹਣੀ ਹੈ। ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਥੋੜਾ ਜਿਹਾ ਡਰਦੀ ਹੈਗੀ,
ਆਪਣੀ ਆ? ਹਾਂਜੀ।
ਡਰਦੀ ਆ ਥੋੜਾ ਜਿਹਾ। ਤੇ ਦੇਖੋ ਇਹਦੀ ਬਾਡੀ ਬਣਤਰ, ਆਰਡਰ ਦੇਖੋ। ਬੱਚਾ ਇਹਦਾ ਮੂਹਰੇ ਬੈਠਾ ਗਾ ਤੇ ਸੌਦਾ ਇਹਦਾ ਚੱਲਦਾ। ਇਹ ਨੀਲੀ ਰਾਵੀ ਦੀ ਹੈ। ਸਪੇਸ ਦੇਖੋ ਇਹਦੇ 'ਚ। ਤੇ ਦੂਜੇ ਨੰਬਰ ਤੇ ਇਹ ਹੈਗੀ। ਸਿੰਗਾਂ ਦੀ ਕੁਆਲਿਟੀ ਇਹਦੀ ਬਹੁਤ ਸੋਹਣੀ ਆ, ਬਾਡੀ ਬਣਤਰ ਇਹਦੀ ਬਹੁਤ ਚੰਗੀ ਆ। ਆਰਡਰ ਦੇਖ ਸਕਦੇ ਇਹਦਾ। ਬਾਕੀ ਬੈਕ ਸਾਈਡ ਤੋਂ ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਛੋਟੀ ਉਮਰ ਦੀਆਂ ਝੋਟੀਆਂ ਹੀ ਆ। ਹੈ ਸਾਫ ਸੁਥਰੀਆਂ, ਸੁਨੱਖੀਆਂ ਗੀਆਂ, ਸਾਂਭੀਆਂ ਪਲੀਆਂ ਚੰਗੀਆਂ ਗੀਆਂ। ਆਰਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ। ਬਾਕੀ ਇੱਧਰਲੀ ਸਾਈਡ ਤੋਂ ਦੇਖ ਸਕਦੇ ਹੋ। ਤੇ ਬੱਚੇ ਇਹਨਾਂ ਦੇ ਮੂਹਰੇ ਤੁਸੀਂ ਬੈਠੇ ਦੇਖ ਸਕਦੇ ਹੋ ਇਸ ਝੋਟੀ ਦਾ ਤੇ ਇੱਧਰ ਇਸ ਝੋਟੀ ਦਾ ਬੱਚਾ।
ਠੀਕ ਹੈ ਜੀ ਮਗਰ।
ਇਹਨਾਂ ਦੋਵਾਂ ਦੀ ਆਪਾਂ ਡਿਟੇਲ ਲੈ ਲੈਂਦੇ ਆ। ਝੋਟੀਆਂ ਸੋਹਣੀਆਂ, ਸਾਫ ਸੁਥਰੀਆਂ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਮਿੱਠੂ ਸਿੰਘ ਨਾਮ ਹੈ ਜੀ, ਪਿੰਡ ਅਸਲਾ ਖੁਰਦ ਜੀ,
ਹਾਂਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਤੇ ਵਪਾਰ ਦਾ ਕੰਮ ਹੀ ਆ?
ਹਾਂ ਜੀ, ਵਪਾਰ ਦਾ ਕੰਮ ਕਰਦੇ ਹਾਂ।
ਠੀਕ ਹੈ ਜੀ। ਤੇ ਇੱਥੇ ਆਪਾਂ ਦੋ ਝੋਟੀਆਂ ਲੈ ਕੇ ਆਏ ਆ।
ਮੈਂ ਲੈ ਕੇ ਆਈ ਦੋ। ਹਾਂ
ਠੀਕ ਹੈ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਤੋਰ ਕੇ ਦਿਖਾਈ ਸੀ ਆਹ ਨੀਲੀ ਰਾਵੀ ਦੇ ਵਿੱਚ, ਕਿਹੜਾ ਸੂਆ ਸੂਈ ਵੀ ਹੈ ਜੀ ਇਹ?
ਹਾਂ, ਇਹ ਪਹਿਲੇ ਹੀ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ,
ਇੱਕ ਹਫਤਾ। ਤੇ ਬੱਚਾ ਕੀ ਆ ਮਗਰ?
ਬੱਚਾ ਕੱਟਾ ਇਹਨੂੰ ਹੈ।
ਕੱਟਾ ਗਾ। ਤੇ ਕਿੰਨਾ ਦੁੱਧ ਹੋਊਗਾ ਹੁਣ?
ਉਹਦੇ ਦਸ ਤੋਂ ਵੱਧ ਵੱਧ ਹੀ ਹੈਗਾ।
ਦਸ ਤੋਂ ਬਾਹਰ ਬਾਹਰ ਹੈਗਾ। ਕਿੰਨਾ ਕੁ ਪਾ ਸਕਦੀ ਆ?
ਆਖਰ ਬਾਰਾਂ ਤੇਰਾਂ ਕਿਲੋ ਦੁੱਧ ਪਾ ਦੂਗੀ।
ਬਾਰਾਂ ਤੇਰਾਂ ਕਿਲੋ ਪਾ ਦੂਗੀ। ਠੀਕ ਆ। ਤੇ ਚੋਣ ਚਾਣ ਚ ਕਿਵੇਂ ਆ ਬਾਈ?
ਚੋਣ ਐਨ ਪੋਲੀ ਭੂਕ ਵਰਗੀ ਵਧੀਆ ਚਵਾਈ ਐ ਜਮਾ, ਜਮਾ ਠੰਡੀ ਓਕੇ।
ਤੇ ਊਂ ਠੰਡੀ ਹੈਗੀ? ਠੀਕ ਆ। ਮੁੱਲ ਕਿੰਨਾ ਰੱਖਿਆ ਇਹਦਾ ਜੀ?
ਉਹਨਾਂ ਨੇ ਪਚਾਸੀ ਰੱਖਿਆ ਜੀ।
ਇੱਕ ਪਚਾਸੀ।
ਹਾਂ, ਪੈਂਹਠ ਪੂੰਠ ਵੀ ਦੇਣਾ ਜੀ।
ਤੇ ਕਿੱਥੋਂ ਤੇ ਦੇਣੀ ਆਪਾਂ? ਪੈਂਹਠ ਦੀ।
ਹਾਂ ਜੀ,
ਬਾਕੀ ਹੋ ਜੂ ਮੌਕੇ ਤੇ ਹੋਰ।
ਉਹ ਵੀ ਉਹਦਾ ਮੌਕੇ ਦੱਸੂਗਾ ਜੀ ਜਦੋਂ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਦੂਜੇ ਨੰਬਰ ਤੇ ਤੋਰ ਕੇ ਦਿਖਾਈ ਸੀਗੀ ਜੀ ਮੋਹਰਾ ਦੇ ਵਿੱਚ, ਇਹਦਾ ਵੀ ਸੂਆ ਪਹਿਲਾਂ ਹੀ ਆ?
ਇਹ ਵੀ ਪਚਾਸੀ ਹੈ। ਪਹਿਲਾ ਸੂਆ ਇਹਦਾ, ਇਹ ਥੱਲੇ ਬਾਰਾਂ ਕਿਲੋ ਬੋਲਾ ਜੀ।
ਇਹਨੂੰ ਕਿ ਬਾਰਾਂ ਕਿਲੋ ਬੌਲਾ ਹੈਗਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫਤਾ ਹੋਇਆ ਕੋਈ।
ਇੱਕ ਹਫ਼ਤਾ ਇਹਨੂੰ ਹੋ ਗਿਆ। ਇਹਦੇ ਮਗਰ ਬੱਚਾ?
ਬੱਚਿਆਂ ਨੂੰ ਕੱਟੀ ਹੈ ਵਧੀਆ ਟੀਕੇ ਦੀ।
ਇਹਦੇ ਮਗਰ ਕੱਟੀ ਹੈਗੀ। ਚੰਗੇ ਟੀਕੇ ਦੀ ਆ।
ਹਾਂ, ਟੀਕੇ ਦੀ ਵਧੀਆ।
ਠੀਕ ਆ। ਤੇ ਬਾਰਾਂ ਕਿਲੋ ਦੱਸਿਆ ਸੀ ਨਾ?
ਬਾਰਾਂ ਕਿਲੋ ਬੋਲਾ ਜੀ ਥੱਲੇ।
ਤੇ ਕਿੰਨਾ ਪਾ ਸਕਦੀ ਔਰ?
ਇਹ ਚੌਦਾਂ ਕਿਲੋ ਦੀ ਗਾਰੰਟੀ ਦੇ ਰਹੀ ਜੀ।
ਚੌਦਾਂ ਕਿਲੋ ਦੀ ਇਹਦੀ ਗਾਰੰਟੀ ਆ। ਠੀਕ ਹੈ। ਉਮਰ ਤਾਂ ਦੋਵੇਂ ਪਹਿਲਾ ਪਹਿਲਾ ਸੂਆ ਤਾਂ ਛੋਟੀ ਉਮਰ 'ਚ ਹੀ ਆ।
ਇਹ ਇਹ ਇਹਦਾ ਖੀਰੇ ਜਿਹੜਾ ਆਹ ਦੰਦੀ ਲੱਗ ਗਈ, ਆਹ ਦੰਦੀ ਲੱਗ ਗਈ।
ਹੈ? ਇਹ ਦੰਦੀ ਰਲ ਗਈ।
ਹਾਂ, ਇਹ ਦੰਦਾਂ ਦੀ ਖੀਰੀ ਹੈ।
ਇਹ ਕਿਵੇਂ ਆ ਦੰਦਾਂ 'ਚ? ਇਹ ਹਜੇ ਖੀਰ ਹੋਈ ਹੈਗੀ। ਠੀਕ ਹੈ। ਤੇ ਮੁੱਲ ਕਿੰਨਾ ਦੱਸਿਆ ਸੀ?
ਮੁੰਡੇ ਦਾ ਵੀ ਇੱਕ ਪਚਾਸੀ ਹੈ।
ਇੱਕ ਪਚਾਸੀ ਇਹਦਾ ਹੈਗਾ। ਇਹ ਕਿੰਨੇ ਦੀ ਹੋਊਗੀ?
ਇਹ ਵੀ ਜੋ ਮੌਕਾ ਦੱਸੂਗਾ ਮੈਂ।
ਮੌਕੇ ਤੇ ਇਹਦਾ ਹੋ ਜਾਊਗਾ। ਠੀਕ ਆ। ਤੇ ਵਪਾਰ ਦਾ ਕੰਮ ਆ ਆਪਣਾ, ਤੇ ਪਸ਼ੂ ਆਪਣੇ ਕੋਲੇ ਕਿੰਨੇ ਕੁ ਆਉਂਦੇ ਆ ਰੂਟੀਨ ਦੇ ਵਿੱਚ?
ਵਪਾਰ ਲੈ ਆਏ ਮਾਈ ਮੰਡੀ ਲਿਆਉਣਾ ਦੋ ਤਿੰਨ ਮੈਸਾਂ ਹਰੇਕ ਮੰਡੀ।
ਹਰੇਕ ਮੰਡੀ ਆਉਂਦੇ ਹੋ?
ਹਾਂ,
ਠੀਕ ਆ। ਤੇ ਘਰੇ ਕਿੰਨੇ ਕੁ ਹੁੰਦੇ ਹੈਗੇ?
ਘਰੇ ਵੀ ਹੈਗੇ ਨੇ ਪੰਜ ਚਾਰ।
ਪੰਜ ਚਾਰ ਸੇਲ ਵਾਲੇ ਰਹਿੰਦੇ ਹੀ ਹੈਗੇ।
ਹਾਂ, ਮੱਝਾਂ ਦਾ ਨਾ ਗਾਈ ਦਾ ਕੋਈ ਇੱਕ ਅੱਧੀ ਆ ਗਈ ਲੈ ਲੈਣੇ, ਮੈਂ ਮੈਸਾਂ ਦੀ ਹੈ।
ਹੈ ਮੱਝਾਂ ਦਾ ਹੀ ਹੈ, ਗਾਈਆਂ ਦਾ ਤਾਂ ਨਹੀਂ? ਜ਼ਿਆਦਾ ਮੱਝਾਂ ਦਾ ਹੀ ਆ। ਠੀਕ ਆ। ਜੇ ਕਈ ਵਾਰੀ ਕਿਸੇ ਨੇ ਘਰੋਂ ਬਾਈ ਤਸੱਲੀ ਕਰਕੇ ਪਸ਼ੂ ਲੈਣਾ ਤਾਂ ਲੈ ਸਕਦਾ ਘਰੋਂ ਵੀ, ਅਵੇਲੇਬਲ ਹੁੰਦੇ ਹਰ ਵਕਤ।
ਹਾਂ, ਲੈ ਲੈ ਸਕਦਾ ਗਾ।
ਠੀਕ ਹੈ ਜੀ। ਤੇ ਮੱਝਾਂ ਦੀ ਕੁਆਲਿਟੀ ਹਰੇਕ ਤਰ੍ਹਾਂ ਦੀ ਹੁੰਦੀ ਹੈਗੀ।
ਹਰੇਕ ਦੀ ਵੱਡੀ ਵੀ ਹੁੰਦੀ, ਝੋਟੀਆਂ ਵੀ ਨੇ ਪਹਿਲਾਂ।
ਠੀਕ ਆ, ਵੀ ਜਿਹੇ ਜਿਹਾ ਕਿਸੇ ਨੇ ਮੁੱਲ ਵੀ ਲਾਉਣਾ ਹੈ ਨਾ, ਵੀ ਉਹੋ ਜਿਹਾ ਲੈ ਸਕਦਾ।
ਉਹ ਜਿਹਾ ਉਹ ਜਿਹਾ ਡੰਗਰ ਲਿਆਉਂਦੇ, ਉਹ ਜਿਹਾ ਲਿਆਉਂਦੇ।
ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਹਠ ਅੱਠ ਸੌ ਇਕਤਾਲੀ
ਹਾਂਜੀ। ਬਾਹਠ ਅੱਠ ਸੌ ਇਕਤਾਲੀ ਨੜਿਨਵੇਂ ਪੰਜ ਸੌ ਸੱਠ, ਬਾਹਠ ਅੱਠ ਸੌ ਇਕਤਾਲੀ ਨੜਿਨਵੇਂ ਪੰਜ ਸੌ ਸੱਠ।
ਨੜਿਨਵੇਂ ਪੰਜ ਸੌ ਸੱਠ ਸੱਠ ਸੱਠ।
ਠੀਕ ਹੈ ਜੀ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਦੋਨੇ ਝੋਟੀਆਂ ਨੂੰ ਆਪਾਂ ਤੋਰ ਕੇ ਦਿਖਾ ਦਿਆਂ। ਸੋਹਣੀਆਂ ਝੋਟੀਆਂ ਦੋਵੇਂ, ਸੁਨੱਖੀਆਂ ਗੀਆਂ, ਸਾਫ ਸੁਥਰੀਆਂ ਗੀਆਂ। ਤੇ ਬਾਕੀ ਵਪਾਰ ਦਾ ਕੰਮ ਆ, ਜਿਹਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਜਾਂ ਕਈ ਵਾਰੀ ਕੋਈ ਘਰੋਂ ਘਰੋਂ ਪਸ਼ੂ ਖਰੀਦਣਾ ਹੈ ਨਾ, ਤੇ ਤਾਂ ਵੀ ਤੁਸੀਂ ਬਾਈਆਂ ਨਾਲ ਗੱਲਬਾਤ ਕਰਕੇ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਮੰਗਾ ਕਰੀ ਜਾਂਦਾ ਸੌਦਾ। ਬਾਕੀ ਇੱਧਰ ਤੁਸੀਂ ਮਾਹੌਲ ਦੇਖ ਸਕਦੇ ਹੋ, ਮਾਲ ਪਹੁੰਚੀ ਜਾਂਦਾ ਗਾ। ਨਾਲੇ ਲੈ ਕੇ ਆਏ ਆ ਝੋਟੀਆਂ ਸੱਤ ਅੱਠ, ਬਹੁਤ ਵਧੀਆ ਗਈਆਂ। ਤੇ ਡਿਟੇਲ ਆਪਾਂ ਪੁੱਛਾਂਗੇ ਸਾਰੀ। ਪਹਿਲਾਂ ਤੁਸੀਂ ਤੁਰਦੀ ਨੂੰ ਚੈੱਕ ਜ਼ਰੂਰ ਕਰ ਲਿਓ। ਸਵੇਰ ਸਵੇਰ ਦਾ ਮਾਹੌਲ ਹੈਗਾ।
ਮੁੱਲ ਇੱਕ ਚਾਲੀ ਹੈ ਜੀ, ਦੂਜਾ ਸੂਆ ਸੂਈ ਹੈ, ਦੁੱਧ ਸੋਲਾਂ ਕਿਲੋ ਹੈ।
ਪੱਕਾ ਦੂਜਾ ਸੂਆ।
ਅੱਜ ਬੱਚਾ ਕੀ ਹੈ ਇਹਦੇ ਮਗਰ?
ਅੱਜ ਕੱਟਾ ਹੈ।
ਮਗਰ ਕੱਟਾ। ਕਿੰਨਾ ਮੁੱਲ ਇਹਦਾ? ਇੱਕ ਚਾਲੀ, ਇੱਕ ਚਾਲੀ ਮੁੱਲ ਆ ਬਈ ਇਹਦਾ। ਦੇਖ ਸਕਦੇ ਹੋ ਤੁਸੀਂ ਬਾਡੀ ਬਣਤਰ ਦੀ, ਥਣ ਥੁਣ ਚੰਗੇ ਆ ਦੇਖੋ।
ਹਨੂਮਾਨਗੜ੍ਹ ਰਾਜਸਥਾਨ, ਚੁਰਾਨਵੇਂ ਛੇ ਸੌ ਉਨੱਤੀ ਜ਼ੀਰੋ ਛਿਆਹਠ।
ਰੇਟ ਇਹਦਾ ਮਿੱਤਰੋ ਇੱਕ ਚਾਲੀ ਆ। ਰਾਜਸਥਾਨ ਦੀਆਂ ਇਹ ਝੋਟੀਆਂ ਮੱਝਾਂ ਹੈਗੀਆਂ ਗੀਆਂ। ਬਾਕੀ ਤੁਹਾਨੂੰ ਹੋਰ ਵੀ ਆਪਾਂ ਤੋਰ ਕੇ ਦਿਖਾਉਂਦੇ ਆ, ਤਿਆਰੀ ਹਜੇ ਚੱਲੀ ਜਾਂਦੀ ਹੈ ਇਹਨਾਂ ਦੀ। ਆਹ ਤੁਹਾਨੂੰ ਆਪਾਂ ਤੋਰ ਕੇ ਦਿਖਾਈ ਆ। ਬਾਕੀ ਮੰਡੀ ਦਾ ਤੁਸੀਂ ਮਾਹੌਲ ਦੇਖ ਲਓ ਨਾਲ ਦੀ ਨਾਲ।
ਨਾ ਯਾਰ, ਹਜੇ ਕਰਕੇ ਦੇਖਣੀ ਹੈ।
ਮਾਲ ਮਾਲ ਅੱਜ ਘੱਟ ਆਇਆ ਗਾ। ਲੈ ਵੀ ਇਹਨੂੰ ਵੀ ਤੋਰ ਦੇ ਲਓ ਵੀ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਤੋਰ ਕੇ ਦਿਖਾਉਂਦੇ ਆ। ਝੋਟੀ ਸੋਹਣੀ ਝੋਟੀ ਹੈਗੀ, ਸਿੰਗਾਂ ਦੀ ਕੁਆਲਿਟੀ ਵੇਖੋ ਇਹਦੀ।
ਕਰਾਂਗੇ ਫਿਰ ਇਹਦੀ ਵੀ ਗੱਲ ਵੀ ਕਿੰਨੇ ਪੈਸੇ।
ਬਾਡੀ ਬਣਤਰ ਚੰਗੀ ਆ, ਗੁੰਦਮੇ ਸਰੀਰ ਦੀ ਆ ਤੇ ਅਡਰ ਵੀ ਇਹਦਾ ਬਹੁਤ ਸੋਹਣਾ ਹੈਗਾ। ਸਿੰਗਾਂ ਸੁੰਗਾਂ ਦੀ ਕੁਆਲਿਟੀ ਦੇਖੋ ਇਹਦੀ।
ਲੀਟਰ ਦੁੱਧ ਤਿਆਰ ਹੈ।
ਠੋਸ ਹਵਾਨੇ ਦੇ ਵਿੱਚ ਹੈਗੀ, ਪਿੱਠ ਪੁੜੇ ਦੀ ਬਹੁਤ ਚੌੜੀ ਹੈਗੀ।
ਪੁੱਛਦਾ ਕਹਿੰਦਾ ਆ ਜਾ, ਬੰਨ ਲੈ ਮਿੱਤਰਾ, ਫਿਰ ਬੰਨ ਕੇ ਦੱਸ ਤੇਰਾ ਟੇਕ ਜੇ ਗੱਲ।
ਦੇਖੋ ਬਈ, ਇਹਦੀ ਡਿਟੇਲ ਆਪਾਂ ਪੁੱਛਦੇ ਹਾਂ।
ਚੌਦਾਂ ਕਿਲੋ ਜੀ। ਇੱਕ ਵੀ ਹੈ ਜੀ। ਹਾਂ, ਮਗਰ ਕੱਟੀ ਹੈ ਜੀ।